ਹਲਕਾ ਪਾਇਲ ਦੇ ਪਿੰਡ ਰਾਮਗੜ੍ਹ ਸਰਦਾਰਾਂ ਵਿਖੇ ਤੀਆਂ ਦੇ ਵੇਹੜੇ ਧੀਆਂ ਭੈਣਾਂ ਨੇ ਲਗਾਈਆਂ ਰੌਣਕਾਂ। ਜੀ ਹਾਂ, ਧੀਆਂ ਭੈਣਾਂ ਨੇ ਲਗਾਈਆਂ ਰੌਣਕਾਂ। ਹਲਕਾ ਪਾਇਲ ਦੇ ਪਿੰਡ ਪਿਛਲੇ ਦਿਨੀਂ ਰਾਮਗੜ੍ਹ ਸਰਦਾਰਾਂ ਵਿਖੇ 4 ਅਗਸਤ ਦਿਨ ਐਤਵਾਰ ਨੂੰ ਤੀਆਂ ਦੇ ਵਿਹੜੇ ਧੀਆਂ ਭੈਣਾਂ ਨੇ ਲਗਾਈਆਂ ਰੌਣਕਾਂ। ਇਹ ਪ੍ਰੋਗਰਾਮ ਰਾਜਪੂਤ ਮੁਹੱਲੇ ਦੀਆਂ ਧੀਆਂ ਭੈਣਾਂ ਵੱਲੋਂ ਰਲ ਮਿਲ ਕੇ ਮਨਾਇਆ ਗਿਆ। ਇਸ ਪ੍ਰੋਗਰਾਮ ਮੌਕੇ ਪੰਜਾਬ ਦੇ ਵਿਰਾਸਤੀ ਪਿਛੋਕੜ ਰੀਤੀ ਰਿਵਾਜਾਂ ਨੂੰ ਬਾਖੂਬੀ ਮੁਟਿਆਰਾਂ ਵੱਲੋਂ ਪੇਸ਼ ਕੀਤਾ ਗਿਆ, ਜਿਵੇਂ ਕਿ ਭੈਣ ਘਰ ਭਰਾ ਵੱਲੋਂ ਸਾਵਣ ਦਾ ਸੰਧਾਰਾ ਦੇ ਕੇ ਆਉਣਾ, ਸਾਈਕਲ 'ਤੇ ਹੋ ਸਵਾਰ, ਧੀਆਂ ਦੇ ਵਿਆਹ ਮੌਕੇ ਨਾਨਕਾ ਮੇਲ ਆਉਣਾ, ਜਾਗੋ ਕੱਢਣੀ, ਬੋਲੀਆਂ ਪਾਉਣਾ ਅਤੇ ਗਿੱਧਾ, ਭੰਗੜਾ ਅਤੇ ਹੋਰ ਰੀਤੀ ਰਿਵਾਜਾਂ ਨੂੰ ਪੇਸ਼ ਕੀਤਾ ਗਿਆ। ਇਸ ਮੌਕੇ ਤੀਆਂ ਦਾ ਪ੍ਰੋਗਰਾਮ ਦੇਖ ਰਹੇ ਨਗਰ ਨਿਵਾਸੀਆਂ ਵੱਲੋਂ ਵੀ ਭਰਪੂਰ ਸਾਥ ਦਿੱਤਾ ਗਿਆ। ਇਸ ਮੌਕੇ ਚਾਹ ਪਕੌੜੇ ਦਾ ਲੰਗਰ ਅਟੁੱਟ ਵਰਤਾਇਆ ਗਿਆ। ਇਸ ਮੌਕੇ ਸ਼ਮਸ਼ੇਰ ਸਿੰਘ, ਜੀਵਨ ਸਿੰਘ, ਗੁਰਮੀਤ ਸਿੰਘ।